ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਅਸੀਂ ਆਏ ਸੀ ਜੀ ਸਰਹੰਦ ਅੱਜ ਹੁਸ਼ਿਆਰਪੁਰ ਆਟੋਮੋਬਾਈਲ ਵਾਲਿਆਂ ਦੇ। ਇੱਥੇ ਵੀਰ ਜੀ ਨੇ ਇੱਕ ਸੈਂਪਲੀ ਤੋਂ, ਇਹ ਇਹਨਾਂ ਦੇ ਜਦੋਂ ਐਕਸੀਡੈਂਟ ਹੋ ਕੇ ਪੈਰਾਲਾਈਜ਼ ਹੋ ਗਏ, ਦੱਸਣਗੇ ਵੀ ਕਿੱਦਾਂ ਹੋਇਆ ਤੇ ਕੀ ਕਾਰਨ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ ਆਪਣਾ?
ਵੀਰੇ ਪਿੰਡ ਸੈਂਪਲੀ ਸਾਹਿਬ।
ਨਾਮ ਜੀ?
ਨਾਮ ਭੂਰਾ, ਪੱਕਾ ਨਾਮ ਜਗਤਾਰ ਹੈ ਭਰਾ।
ਭੂਰਾ। ਅੱਛਾ ਜੀ, ਪੱਕਾ ਨਾਮ। ਇਹ ਕਿੱਦਾਂ ਹੋਇਆ ਜੀ ਫੇਰ ਆਪਣਾ?
ਇਹ ਵੀਰੇ ਦਿੱਲੀ ਕਿਸਾਨ ਅੰਦੋਲਨ ਮਾ ਜਾ ਰਹੇ ਸੀਗੇ।
ਠੀਕ ਆ ਜੀ।
ਰਾਸ਼ਨ ਲੈ ਕੇ।
ਠੀਕ ਆ ਜੀ।
ਰਸਤੇ ਮਾ ਟਰੱਕ ਵਾਲੇ ਨੇ ਫੇਟ ਮਾਰੀ ਪਿੱਛੇ ਟਰਾਲੀ ਮਾ।
ਠੀਕ ਆ ਜੀ।
ਉਹ ਫੇਟ ਲੱਗਣ ਨਾਲ ਮੈਂ ਸੜਕ ਤੇ ਲੱਗਿਆ ਤੇ ਰੀੜ੍ਹ ਦੀ ਹੱਡੀ ਟੁੱਟ ਗਈ ਸੀ ਵੀਰੇ।
ਠੀਕ ਆ ਜੀ। ਰੀੜ੍ਹ ਦੀ ਹੱਡੀ। ਫਿਰ ਇਲਾਜ ਕਿੱਥੋਂ ਚੱਲਦਾ ਜੀ ਹੁਣ?
ਪਹਿਲਾਂ ਇਲਾਜ ਵੀਰੇ PGI ਹੋਇਆ, ਆਪਰੇਟ PGI ਹੋਇਆ।
ਠੀਕ ਆ ਜੀ।
ਚੰਡੀਗੜ੍ਹ।
ਹਾਂਜੀ।
ਤੇ ਉਹ ਤੋਂ ਬਾਅਦ 3-4 ਮਹੀਨੇ ਮੈਂ ਦਿੱਲੀ ਰਿਹਾ, ਸਪਾਈਨ ਇੰਜਰੀ ਹਸਪੀਟਲ ਬਸੰਤ ਕੁੰਜ ਮਾ।
ਠੀਕ। ਠੀਕ ਆ ਜੀ।
ਉੱਥੇ ਉਹਨਾਂ ਨੇ ਮਤਲਬ ਘਰਾਂ ਤਾਂ ਪਹਿਲਾਂ ਬੈਠਾ ਹੀ ਪਿਆ ਹੀ ਸੀਗਾ ਮੰਜੇ 'ਤੇ ਮਹੀਨਾ ਇੱਕ, ਕਰਥਲ ਵੀ ਘਰ ਦੇ ਦਵਾਉਂਦੇ ਸੀਗੇ।
ਹਾਂਜੀ।
ਫਿਰ ਦਿੱਲੀ ਉਹਨਾਂ ਨੇ ਬੈਠਣ ਉੱਠਣ ਉਹਨਾਂ ਨੇ ਲਾਇਆ ਸਾਰਾ ਕੁਛ, ਮਤਲਬ ਵੀ ਉਹਨਾਂ ਨੇ ਦੱਸਿਆ ਵੀ ਕਿਵੇਂ ਆਪਣੇ ਆਪ ਨਹਾਉਣਾ, ਆਪਣੇ ਆਪ ਕੱਪੜੇ ਪਾਉਣੇ ਆ। ਉਹ ਸਾਰਾ ਕੁਛ ਉਹਨਾਂ ਨੇ ਸਿਖਾਇਆ।
ਠੀਕ ਆ ਜੀ। ਠੀਕ ਆ ਜੀ। ਅਤੇ ਉਹਨਾਂ ਦਾ ਕੋਈ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਇਹ ਵੀ ਕੰਪਲੀਟ ਹੋ ਸਕਦਾ, ਕੁਛ ਇੱਦੋਂ ਵੱਧ ਕਵਰ ਉਹ ਕਰ ਸਕਦਾ?
ਨਹੀਂ ਨਹੀਂ ਵੀਰੇ, ਕਵਰ ਤਾਂ ਉਹਨਾਂ ਨੇ, ਉਹ ਤਾਂ ਡਾਕਟਰ ਤਾਂ ਪਹਿਲਾਂ PGI ਐਂ ਕਹਿੰਦੇ ਸੀ ਵੀ ਬੈਠ ਵੀ ਨਹੀਂ ਸਕਦਾ। ਚਲੋ ਪਰਮਾਤਮਾ ਦੀ ਕਿਰਪਾ, ਆਪਣੇ ਆਪ ਬੈਠਣ ਉੱਠਣ ਲੱਗ ਗਏ।
ਅੱਛਾ ਜੀ। ਚਲੋ ਹਾਂਜੀ।
ਡਰਾਈਵ ਕਰ ਲਈਦੀ ਆ ਗੱਡੀ ਹੱਥ ਨਾਲ।
ਠੀਕ ਹੈ। ਠੀਕ ਹੈ ਜੀ।
ਅਤੇ ਭਰਾ ਡਾਕਟਰਾਂ ਨੇ ਤਾਂ ਜਵਾਬ ਦਿੱਤਾ, ਸਪਾਈਨਲ ਕੋਰਡ ਕੱਟ ਗਈ ਹੱਡੀ ਟੁੱਟਣ ਨਾਲ।
ਠੀਕ ਹੈ ਜੀ।
ਉਹ ਥੱਲੋਂ ਲੱਕ ਤੋਂ ਥੱਲੋਂ ਡੈਡ ਹੋ ਗਿਆ ਬਿਲਕੁਲ।
ਠੀਕ ਹੈ ਜੀ।
ਪੈਰਾਲਾਈਜ਼ ਆ।
ਠੀਕ ਹੈ ਜੀ। ਕੋਈ ਇੱਧਰੋਂ ਕਿਸਾਨ ਲੀਡਰਾਂ ਜਾਂ ਮੋਰਚੇ ਵੱਲੋਂ ਜਾਂ ਕਿਸੇ ਹੋਰ ਪਾਸਿਓਂ ਕੋਈ ਸਪੋਰਟ ਮਿਲੀ ਕਿ ਨਹੀਂ ਮਿਲੀ, ਮਦਦ ਵਗੈਰਾ?
ਨਹੀਂ ਨਹੀਂ ਵੀਰੇ, ਕਿਸਾਨ ਜਥੇਬੰਦੀਆਂ ਦਾ ਨੇ ਤਾਂ ਆਪਾਂ ਨੂੰ ਰੁਪਈਆ ਹੈਲਪ ਨਹੀਂ ਕਰੀ, NRI ਭਰਾਵਾਂ ਨੇ ਕਰੀ ਹੈ ਵੀਰੇ। ਮੇਰੇ ਘਰੇ ਕਨਵਰ ਗਰੇਵਾਲ, ਹਰਫ ਚੀਮਾ ਅਤੇ ਗੱਲ ਬੜੈਚ ਆਏ ਸੀ।
ਠੀਕ ਹੈ ਜੀ।
ਉਹਨਾਂ ਨੇ ਵੀਡੀਓ ਬਣਾ ਕੇ ਪਾਈ, ਉਹਦੇ ਬਦੌਲਤ NRI ਨੇ ਬਥੇਰੀ ਹੈਲਪ ਕਰੀ, ਉਹਨਾਂ ਦੀ ਬਦੌਲਤ ਇਲਾਜ ਚੱਲ ਰਿਹਾ ਵੀਰੇ ਹੁਣ ਤੱਕ।
ਠੀਕ ਹੈ ਜੀ। ਹੁਣ ਤੱਕ ਕਿੰਨਾ ਤੁਹਾਡਾ ਖਰਚਾ ਆ ਗਿਆ ਇਲਾਜ 'ਤੇ ਇਹਦਾ?
ਇਲਾਜ 'ਤੇ ਤਕਰੀਬਨ ਵੀਰੇ 25-26 ਲੱਖ ਰੁਪਈਆ ਲੱਗ ਲਿਆ ਮੇਰਾ ਹੁਣ ਤੱਕ।
ਹੁਣ ਕਿੰਨਾ ਅੱਗੇ ਕਿੰਨਾ ਕਹਿ ਰਹੇ ਨੇ ਡਾਕਟਰ?
ਇਹ ਤਾਂ ਵੀਰੇ ਰੈਗੂਲਰ ਹੀ ਖਰਚਾ, ਜਿਵੇਂ ਬਾਥਰੂਮ ਵਗੈਰਾ ਕਰਨਾ, ਉਹ ਵੀ ਪੈਪ ਪਾ ਕੇ ਕਰਨਾ, ਜਾਣੀ ਹੈਗਾ 15-18 ਹਜ਼ਾਰ ਰੁਪਈਆ ਮਹੀਨੇ ਦਾ ਖਰਚਾ ਹੈਗਾ।
ਫਿਰ ਉੱਥੇ ਕਿੰਨਾ ਚਿਰ ਬਾਅਦ ਚੈੱਕਅਪ ਕਰਾਉਂਦੇ ਹੋ ਤੁਸੀਂ, ਕਿੰਨਾ ਖਰਚਾ ਆਉਂਦਾ ਤੁਹਾਡਾ?
ਚੈੱਕਅਪ 3-4 ਜਾਂ 5 ਮਹੀਨੇ ਹੱਦ, ਇੰਨੇ ਕੁ ਬਾਅਦ ਕਰਾਈਦਾ। ਵੈਸੇ ਚੈੱਕ ਕਰਾਉਣ ਨੂੰ ਹੈ ਤਾਂ ਕੁਛ ਨਹੀਂ, ਕਿਉਂਕਿ ਇਹ 'ਚ ਕਿਹੜਾ ਕੋਈ ਦਵਾਈ ਬੂਟੀ ਹੈ, ਕੁਛ ਨਹੀਂ ਹੈ ਕਿ ਸਪਾਈਨਲ ਕੋਰਡ ਕੱਟੇ ਗਈ, ਉਹਦਾ ਕੋਈ ਇਲਾਜ ਹੀ ਨਹੀਂ ਹੈ।
ਹਾਂ ਹਾਂ। ਠੀਕ।
ਪੂਰੇ ਵਰਲਡ ਵਿੱਚ ਨਹੀਂ ਹੈ ਭਰਾ।
ਠੀਕ ਆ। ਉਹਦਾ ਫਿਰ ਜਦ ਜਾਂਦੇ ਹੋ ਕਿੰਨਾ ਖਰਚਾ ਆ ਜਾਂਦਾ ਤੁਹਾਡਾ ਜਾ ਕੇ ਟੈਸਟ ਕਰਾ ਕੇ ਆਉਣ ਦਾ?
ਸਾਰਾ ਹੀ ਤੁਹਾਨੂੰ ਦੱਸਿਆ ਹੀ ਹੈ ਵੀਰੇ ਵੀ ਮਹੀਨੇ ਦਾ 15-18 ਹਜ਼ਾਰ ਦਾ ਪੱਕਾ ਹੈ। ਜੇ ਕਿਤੇ ਟੈਸਟ ਟੂਸਟ ਕਰਾਉਣਾ, ਉਹ ਐਕਸਟਰਾ ਲੱਗਦਾ 2-3 ਹਜ਼ਾਰ ਰੁਪਈਆ ਡਾਕਟਰ ਨੂੰ ਫੀਸ ਦੇਖਣ।
ਠੀਕ ਹੈ। 20-25 ਹਜ਼ਾਰ ਰੁਪਇਆ ਜਾਣੀ ਦੀ ਮਹੀਨੇ ਦਾ ਲਾ ਕੇ ਚੱਲੋ।
ਹਾਂ ਹਾਂ ਵੀਰੇ, ਲੱਗੇ ਜਾਂਦਾ ਭਰਾ।
ਠੀਕ ਆ ਜੀ। ਅਤੇ ਹੁਣ ਆ ਰਹੀ ਆ ਮਦਦ ਕਿਸੇ ਪਾਸਿਓਂ ਕਿ ਨਹੀਂ ਆ ਰਹੀ?
ਕਰੀ ਜਾਂਦੇ ਨੇ ਵੀਰੇ ਬਾਹਰਲੇ NRI ਭਰਾ, ਮਾੜੀ ਮੋਟੀ ਕਰੀ ਜਾਂਦੇ ਨੇ। ਬਾਕੀ ਟੂਰਨਾਮੈਂਟ ਤੇ ਸੱਦ ਲੈਂਦੇ ਨੇ, ਕਿਉਂ ਪਹਿਲਾਂ ਮੈਂ ਕਬੱਡੀ ਪਲੇਅਰ ਵੀ ਰਿਹਾ ਭਰਾ।
ਠੀਕ ਆ ਜੀ।
ਟੂਰਨਾਮੈਂਟ ਤੇ ਸੱਦ ਲੈਂਦੇ ਨੇ ਤੇ ਉੱਥੇ ਸਨਮਾਨ ਸਨਮੂਨ ਕਰ ਦਿੰਦੇ ਨੇ।
ਠੀਕ ਆ ਜੀ।
ਬਾਕੀ ਜਥੇਬੰਦੀਆਂ ਕੰਨੀ ਤੇ ਕੋਈ ਹੈਲਪ ਨਹੀਂ ਆਈ, ਜਿਨ੍ਹਾਂ ਕਰਕੇ ਆਪਾਂ ਤੁਰੇ ਸੀ।
ਤੁਰੇ ਸੀਗੇ, ਹਾਂ ਜੀ, ਹਾਂ ਜੀ। ਤੇ ਤੁਸੀਂ ਕਿਹੜੀ ਅਕੈਡਮੀ 'ਚ ਖੇਡਦੇ ਰਹੇ ਹੋ ਜੀ ਪਹਿਲਾਂ?
ਮੈਂ ਮੌਲੀ ਵੈਦਵਾਨ ਕੰਨੀ ਤੇ ਪੰਜਾਬ ਫੈਡਰੇਸ਼ਨ 'ਚ।
ਮੌਲੀ ਠੀਕ ਆ ਜੀ। ਮੈਂ ਕਿਉਂ ਮੇਰੇ ਪਿੰਡ ਵੀ ਅਕੈਡਮੀ ਰਹੀ ਆ ਨਾ ਮਾਨੂਪੁਰ ਖੰਨੇ ਕੋ।
ਹਾਂਜੀ ਹਾਂਜੀ।
ਤਾਂ ਮੈਂ ਤਾਂ ਪੁੱਛਦਾ ਵੀ ਕਿਹੜੀ ਅਕੈਡਮੀ।
ਨਹੀਂ, ਆਪਾਂ ਮੌਲੀ ਵੈਦਵਾਨ ਕੰਨੀ ਤੇ ਖੇਡੇ ਅਕੈਡਮੀ ਤੇ ਬਾਕੀ ਆਪਣੇ ਪਿੰਡ ਦੀ ਟੀਮ ਵਧੀਆ ਸੀਗੀ ਪੂਰੀ।
ਠੀਕ ਹੈ ਜੀ, ਠੀਕ ਹੈ। ਦੇਖੋ ਜੀ, ਇਹ ਵੀਰ ਜੀ ਨੇ ਸਭ ਤੋਂ ਵੱਡਾ ਸੰਘਰਸ਼ ਆ ਇਹਨਾਂ ਦਾ। ਜਾਂਦੇ ਹੋਏ ਇਹਨਾਂ ਦਾ ਐਕਸੀਡੈਂਟ ਹੋਇਆ, ਰਾਸ਼ਨ ਲੈ ਕੇ ਜਾਂਦੇ ਸੀ ਤੇ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਕਾਰਨ ਅਸੀਂ ਤੁਰੇ ਸੀ ਉੱਥੇ, ਆਪਣੇ ਘਰ-ਬਾਰ ਛੱਡਿਆ, ਬੱਚੇ ਛੱਡੇ, ਸਭ ਕੁਝ ਛੱਡਿਆ, ਉਹਨਾਂ ਨੇ ਕੋਈ ਸਪੋਰਟ ਨਹੀਂ ਕਰੀ ਇਹਨਾਂ ਦੀ। ਤੇ NRI ਵੀਰਾਂ ਨੂੰ ਬੇਨਤੀ ਆ ਵੀ ਇਸ ਵੀਰ ਦੀ ਜਿੰਨੀ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ ਥੋੜ੍ਹੀ ਆ ਜੀ। ਇਹਦਾ ਬਹੁਤ ਵੱਡੀ ਕੁਰਬਾਨੀ ਆ ਇਹਦੀ, ਇਹ ਆਪਣਾ ਸਰੀਰ ਇਹ ਕੰਡਮ ਕਰਕੇ ਬਹਿ ਗਿਆ ਤੇ ਦੂਜੇ 'ਤੇ ਡਿਪੈਂਡ ਆ ਇੱਕ ਕਿਸਮ ਦੇ ਹਿਸਾਬ ਨਾਲ ਇਹ, ਤੇ ਇਹਦੀ ਵੱਧ ਤੋਂ ਵੱਧ ਮਦਦ ਕਰੋ। ਮਿਲਦੇ ਹਾਂ ਜੀ ਅਗਲੇ ਵਲੌਗ 'ਚ।